ਕੀ ਤੁਹਾਨੂੰ ਪਤਾ ਕਿ ਰੇਲਵੇ ਨੇ ਕੁਝ ਨਿਯਮ ਬਣਾਏ ਨੇ? ਉਹ ਨਿਯਮ ਵੀ ਲੋਕਾਂ ਦੇ ਲਈ ਨੇ, ਜੋ ਜਾਣਨੇ ਬੇਹੱਦ ਜ਼ਰੂਰੀ ਨੇ। ਬਹੁਤ ਸਾਰੇ ਲੋਕ ਅੱਜਕੱਲ ਸਫ਼ਰ ਆਪਣਾ ਟ੍ਰੇਨਾਂ ਦੇ ਵਿੱਚ ਹੀ ਕਰਦੇ ਨੇ। ਕਾਰਨ ਕੀ ਆ? ਉੱਪਰੋਂ ਮਹਿੰਗਾਈ ਤੇ ਦੂਸਰਾ ਜਲਦੀ ਪਹੁੰਚਣਾ, ਜਾਣੀ ਕਿ ਟ੍ਰੇਨਾਂ ਬਹੁਤ ਜਲਦ ਲੋਕਾਂ ਨੂੰ ਉਹਨਾਂ ਦੀ ਮੰਜ਼ਿਲ ਤੇ ਲਗਾ ਦਿੰਦੀਆਂ ਨੇ। ਪਰ ਰੇਲਵੇ ਨੇ ਜਿਹੜੇ ਰੂਲ ਬਣਾਏ ਨੇ, ਉਹ ਵੀ ਜਾਣਨੇ ਤੁਹਾਡੇ ਲਈ ਬੇਹੱਦ ਜ਼ਰੂਰੀ ਨੇ। ਦਸ ਵਜੇ ਤੋਂ ਬਾਅਦ ਜੇਕਰ ਕੋਈ ਸਫ਼ਰ ਕਰਦਾ ਆ, ਤਾਂ ਆ ਖਬਰ ਉਹਨਾਂ ਦੇ ਲਈ ਬੇਹੱਦ ਜਾਣਨੀ ਜ਼ਰੂਰੀ ਆ ਕਿ ਆਖਿਰ ਕੀ ਕੀ ਰੂਲ ਜਿਹੜੇ ਨੇ ਰੇਲਵੇ ਨੇ ਤੁਹਾਡੇ ਲਈ ਬਣਾ ਦਿੱਤੇ ਨੇ। ਆਓ ਤੁਹਾਨੂੰ ਦੱਸਦੇ ਹਾਂ। ਭਾਰਤੀ ਰੇਲਵੇ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਰੇਲਵੇ ਪ੍ਰਣਾਲੀ ਹੈ। ਭਾਰਤੀ ਰੇਲਵੇ ਦੁਆਰਾ ਹਰ ਰੋਜ਼ ਕਰੋੜਾਂ ਲੋਕ ਯਾਤਰਾ ਕਰਦੇ ਨੇ ਅਤੇ ਟ੍ਰੇਨਾਂ ਦੇ ਵਿੱਚ ਆਪਣੀਆਂ ਆਪਣੀਆਂ ਮੰਜ਼ਿਲਾਂ ਤੇ ਪਹੁੰਚਦੇ ਨੇ। ਭਾਰਤੀ ਰੇਲਵੇ ਯਾਤਰੀਆਂ ਲਈ ਹਰ ਰੋਜ਼ ਹਜ਼ਾਰਾਂ ਟ੍ਰੇਨਾਂ ਚਲਾਉਂਦੀ ਹੈ। ਅਕਸਰ ਜਦੋਂ ਲੋਕਾਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਆ, ਫਿਰ ਲੋਕ ਰੇਲ ਰਾਹੀਂ ਹੀ ਤਰਜੀਹ ਦਿੰਦੇ ਨੇ, ਜਾਣੀ ਕਿ ਰੇਲ ਰਾਹੀਂ ਹੀ ਜਾਣਾ ਜ਼ਿਆਦਾ ਪਸੰਦ ਕਰਦੇ ਨੇ। ਰੇਲ ਗੱਡੀ ਰਾਹੀਂ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਕਈ ਸਹੂਲਤਾਂ ਮਿਲਦੀਆਂ ਨੇ ਅਤੇ ਰੇਲ ਯਾਤਰਾ ਕਾਫੀ ਸੁਵਿਧਾਜਨਕ ਹੈ, ਕਿਉਂਕਿ ਰੇਲਵੇ ਨੇ ਲੋਕਾਂ ਲਈ ਟ੍ਰੇਨ 'ਚ ਸਫ਼ਰ ਕਰਨ ਲਈ ਕੁਝ ਨਿਯਮ ਬਣਾਏ ਹੋਏ ਨੇ। ਰਾਤ ਦਸ ਵਜੇ ਤੋਂ ਬਾਅਦ ਯਾਤਰਾ ਕਰਨ ਲਈ ਵੀ ਨਿਯਮ ਨੇ। ਦੱਸ ਦਈਏ ਕਿ ਜੇਕਰ ਤੁਸੀਂ ਰੇਲ ਰਾਹੀਂ ਯਾਤਰਾ ਕਰਦੇ ਹੋ, ਇਸ ਲਈ ਰਾਤ ਤੋਂ ਬਾਅਦ, ਜਾਣੀ ਕਿ ਰਾਤ ਦੇ ਦਸ ਵਜੇ ਤੋਂ ਬਾਅਦ ਤੁਸੀਂ ਰੇਲ ਗੱਡੀ ਦੇ ਵਿੱਚ ਲਾਊਡ ਸਪੀਕਰ ਤੇ ਉੱਚੀ ਆਵਾਜ਼ ਦੇ ਵਿੱਚ ਗੱਲ ਨਹੀਂ ਕਰ ਸਕਦੇ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਯਾਤਰੀ ਤੁਹਾਡੇ ਖਿਲਾਫ ਸ਼ਿਕਾਇਤ ਦਰਜ ਕਰਵਾ ਸਕਦੇ ਨੇ। ਰਾਤ ਨੂੰ ਦਸ ਵਜੇ ਤੋਂ ਬਾਅਦ ਤੁਹਾਨੂੰ ਖਾਣ ਪੀਣ ਦੀ ਸਹੂਲਤ ਵੀ ਨਹੀਂ ਮਿਲਦੀ। ਭਾਵ ਤੁਹਾਨੂੰ ਕੁਝ ਖਾਣਾ ਚਾਹੀਦਾ ਹੈ ਤਾਂ ਉਹ ਪਹਿਲਾਂ ਹੀ ਖਾ ਲਵੋ। ਇਸ ਲਈ ਤੁਸੀਂ ਇਸ ਤੋਂ ਪਹਿਲਾਂ ਆਰਡਰ ਕਰ ਸਕਦੇ ਹੋ, ਜਾਣੀ ਕਿ ਦਸ ਵਜੇ ਤੋਂ ਪਹਿਲਾਂ ਤੁਸੀਂ ਕੋਈ ਵੀ ਚੀਜ਼ ਆਰਡਰ ਕਰੋਗੇ, ਤੁਹਾਨੂੰ ਮਿਲ ਜਾਵੇਗੀ। ਪਰ ਜੇਕਰ ਦਸ ਵਜੇ ਤੋਂ ਬਾਅਦ ਤੁਸੀਂ ਖਾਣੇ ਦੀ ਭਾਲ ਕਰਦੇ ਹੋ, ਇਹ ਬਿਲਕੁਲ ਗਲਤ ਹੈ। ਇਸ ਤੋਂ ਇਲਾਵਾ ਰੇਲ ਗੱਡੀ ਦੇ ਵਿੱਚ ਮੌਜੂਦ ਟੀ ਟੀ ਈ ਰਾਤ ਦਸ ਵਜੇ ਤੋਂ ਬਾਅਦ ਤੁਹਾਡੀ ਟਿਕਟ ਨਹੀਂ ਚੈੱਕ ਕਰ ਸਕਦਾ। ਹਾਲਾਂਕਿ ਜੇਕਰ ਕਿਸੇ ਨੇ ਦਸ ਵਜੇ ਤੋਂ ਬਾਅਦ ਯਾਤਰਾ ਸ਼ੁਰੂ ਕੀਤੀ ਹੈ, ਇਸ ਲਈ ਉਸਦੀ ਟਿਕਟ ਦੀ ਜਾਂਚ ਕੀਤੀ ਜਾਵੇਗੀ। ਜਾਣੀ ਕਿ ਜਿਹੜੀ ਤੁਹਾਡੀ ਯਾਤਰਾ ਅਗਰ ਤੁਸੀਂ ਦਸ ਵਜੇ ਤੋਂ ਬਾਅਦ ਸ਼ੁਰੂ ਕੀਤੀ ਹੈ, ਜੇਕਰ ਟੀਟੀ ਤੁਹਾਡੀ ਟਿਕਟ ਚੈੱਕ ਕਰਨ ਦੇ ਲਈ ਆਉਂਦਾ ਤਾਂ ਉਹ ਚੈੱਕ ਕਰ ਸਕਦਾ ਆ। ਸਭ ਤੋਂ ਵੱਡੀ ਗੱਲ ਕੀ ਹੈ, ਰੇਲਾਂ ਦੇ ਵਿੱਚ ਕੁਝ ਰੂਲ ਨੇ। ਬਹੁਤ ਸਾਰੇ ਲੋਕ ਇਹਨਾਂ ਰੂਲਾਂ ਨੂੰ ਨਿਭਾਉਂਦੇ ਵੀ ਨੇ, ਪਰ ਬਹੁਤ ਸਾਰਿਆਂ ਦੇ ਵਿੱਚੋਂ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਇਹਨਾਂ ਨੂੰ ਫੋਲੋ ਨਹੀਂ ਕਰਦੇ। ਫਿਰ ਸਮਾਂ ਆਉਣ ਤੇ ਉਹਨਾਂ ਨੂੰ ਭੁਗਤਾਨ ਕਰਨਾ ਪੈਂਦਾ ਆ। ਜਾਂ ਅਸੀਂ ਇਹ ਕਹਿ ਸਕਦੇ ਕਿ ਰੇਲਵੇ ਦੇ ਜੋ ਰੂਲ ਨੇ, ਉਸ ਦੇ ਮੁਤਾਬਿਕ ਉਸ ਨੂੰ ਸਜ਼ਾ ਮਿਲ ਸਕਦੀ ਆ। ਜਾਣੀ ਕਿ ਰੇਲ ਦੇ ਅੰਦਰ ਸਫ਼ਰ ਕਰਨ ਤੋਂ ਪਹਿਲਾਂ ਤੁਹਾਨੂੰ ਇਹਨਾਂ ਗੱਲਾਂ ਦੇ ਵੱਲ ਧਿਆਨ ਦੇਣਾ ਹੋਵੇਗਾ, ਜਾਣੀ ਕਿ ਇਸ ਦੇ ਨਾਲ ਤੁਸੀਂ ਵੀ ਸੁਰੱਖਿਅਤ ਹੋ ਅਤੇ ਤੁਹਾਡਾ ਪਰਿਵਾਰ ਵੀ ਸੁਰੱਖਿਅਤ ਹੈ। ਬਹੁਤ ਸਾਰੇ ਲੋਕ ਪਰਿਵਾਰਾਂ ਦੇ ਨਾਲ ਰੇਲ ਦੇ ਵਿੱਚ ਸਫ਼ਰ ਕਰਦੇ ਨੇ, ਤਾਂ ਜ਼ਰੂਰੀ ਹੈ ਇਹਨਾਂ ਗੱਲਾਂ ਦਾ ਧਿਆਨ ਰੱਖਣ ਦੀ। Bureau report, Hamdard T V.